ਬੀਤੇ ਦਿਨੀ ਦਿਨ ਦਿਹਾੜੇ ਬਟਾਲਾ ਦੀ ਭਾਈਆਂ ਵਾਲੀ ਗਲੀ ਵਿੱਚ ਨੌਜਵਾਨਾਂ ਦੇ ਦੋ ਧਿਰਾਂ ਦਰਮਿਆਨ ਗੋਲੀਆਂ ਚੱਲੀਆਂ ਸਨ, ਜਿਸ ਵਿੱਚ ਯੋਧਾ ਨਾਮ ਦੇ ਨੌਜਵਾਨ ਨੂੰ ਜਦੋਂ ਗੋਲੀ ਲੱਗੀ ਤਾਂ ਉਸ ਦੀ ਮੌਤ ਹੋ ਗਈ ਅਤੇ ਰਾਹੁਲ ਦਾਤਰ ਨਾਮਕ ਨੌਜਵਾਨ ਗੰਭੀਰ ਜ਼ਖਮੀ ਸੀ, ਜਿਸ ਨੂੰ ਅੰਮ੍ਰਿਤਸਰ ਦੇ ਹਸਪਤਾਲ 'ਚ ਦਾਖਲ ਕਰਵਾਇਆ ਗਿਆ ਹੈ। ਮ੍ਰਿਤਕ ਯੋਧੇ ਦੇ ਪਰਿਵਾਰ ਵੱਲੋਂ ਅੱਜ ਬਟਾਲਾ ਚੰਡੀਗੜ੍ਹ ਰੋਡ ਤੇ ਜਾਮ ਲਗਾ ਕੇ ਸਾਰਾ ਰਸਤਾ ਬਲੌਕ ਕਰ ਦਿੱਤਾ ਗਿਆ। ਯੋਧੇ ਦੇ ਪਰਿਵਾਰਕ ਮੈਂਬਰਾਂ ਦਾ ਦੋਸ਼ ਹੈ ਕਿ ਪੁਲਿਸ ਮਾਮਲੇ ਵਿੱਚ ਢਿੱਲ ਵਰਤਣ ਵਾਲਾ ਰਵੱਈਆ ਅਪਣਾ ਰਹੀ ਹੈ ਅਤੇ ਪੁਲਿਸ ਵੱਲੋਂ ਮਾਮਲੇ ਦੇ ਮੁੱਖ ਦੋਸ਼ੀ ਨੌਜਵਾਨ ਨੂੰ ਗ੍ਰਿਫਤਾਰ ਕਰਨ ਲਈ ਕੋਈ ਵੀ ਕਾਰਵਾਈ ਨਹੀਂ ਕੀਤੀ ਜਾ ਰਹੀ। ਉਹਨਾਂ ਕਿਹਾ ਕਿ ਜਦ ਤੱਕ ਦੋਸ਼ੀ ਗ੍ਰਿਫਤਾਰ ਨਹੀਂ ਹੋ ਜਾਂਦੇ, ਉਦੋਂ ਤੱਕ ਇਹ ਧਰਨਾ ਪ੍ਰਦਰਸ਼ਨ ਜਾਰੀ ਰਹੇਗਾ।
ਮੈਂ ਚਾਹੁੰਦੀ ਆ ਕਿ ਜਿੱਦਾਂ ਮੇਰੇ ਪੁੱਤ ਨੂੰ ਮਾਰਿਆ, ਉਦਾਂ ਉਹ ਪੁੱਤ ਮਰ ਜਾਣ, ਉਹ ਵੀ ਮਰ ਜਾਣ। ਬਸ ਮੇਰੇ ਸਾਹਮਣੇ ਗੋਲੀਆਂ ਲਿਆ ਕੇ ਮਾਰੋ।
ਕਾਜਲ ਜੀ, ਮੇਰਾ ਵੀਰ ਜੁੱਧ ਵੀਰ, ਉਹਦਾ ਦਿਨੇ ਦੁਪਹਿਰੇ ਕਤਲ ਹੋਇਆ, ਉਹਨੂੰ ਗੋਲੀ ਚੱਲ ਕੇ ਮਾਰਿਆ। ਭਾਈਆਂ ਦੀ ਦੁਕਾਨ ਲਾਗੇ ਗੋਲੀ ਮਾਰੀ ਆ। ਮੇਰੇ ਵੀਰ ਨੂੰ ਦਿਨੇ ਦੁਪਹਿਰੇ ਗੋਲੀ ਮਾਰੀ ਆ, ਸਾਬੀ ਨੇ ਮਾਰੀ ਆ। ਉਹਦਾ ਕਾਤਲ ਇੱਥੇ ਲੈ ਆਵੋ, ਮੇਰੇ ਵੀਰ ਦਾ ਕਾਤਲ ਇੱਥੇ ਲੈ ਆਵੋ। ਸਾਨੂੰ ਘਰ ਸੁਣਾ ਆਇਆ, ਤੁਹਾਡਾ ਮੁੰਡਾ ਮਰ ਗਿਆ ਜੇ। ਅੱਜ ਵੀਰ ਜੀ ਸਾਡੀ ਕੋਈ ਸੁਣਾਈ ਨਹੀਂ ਹੁੰਦੀ।
3:30 ਦਾ ਟਾਈਮ ਹੈ, ਮੈਨੂੰ ਇੰਨਾ ਪਤਾ ਲੱਗਾ ਲੜਾਈ ਹੋਈ ਹੈ। ਬਾਅਦ ਚ ਫੋਨ ਕੀਤਾ ਤੇ ਕਹਿੰਦੇ ਵੀ ਉਹਦੇ ਗੋਲੀ ਲੱਗ ਗਈ ਹੈ। ਅਸੀਂ ਆਉਣ ਅਸੀਂ ਤੇ ਪੁੱਲ ਲੱਗੇ ਤੇ ਬਾਅਦ ਚ ਕਹਿੰਦੇ ਵੀ ਉਹਦੀ ਡੈਥ ਹੋ ਗਈ ਹੈ। ਠੀਕ ਹੈ, ਬੇਟੇ ਮੇਰੇ ਨੂੰ ਸਾਬੀ ਨੇ ਗੋਲੀਆਂ ਮਾਰੀਆਂ। ਕਾਲੇ ਕਮਾਂਡੋ ਦਾ ਮੁੰਡਾ ਹੈ। ਹਾਂਜੀ, ਕਾਲੇ ਕਮਾਂਡੋ ਦਾ ਮੁੰਡਾ ਹੈ। ਉਹਦੇ ਬਾਰੇ ਕੋਈ ਅਜੇ ਕੋਈ ਕਾਰਵਾਈ ਨਹੀਂ ਹੋ ਰਹੀ ਤੇ ਅਸੀਂ ਇੱਥੇ ਧਰਨੇ ਤੇ ਬੈਠ ਗਏ ਹਾਂ। ਧਰਨੇ ਦਾ ਪਤਾ ਨਹੀਂ ਵੀਰ ਜੀ, ਇੱਕ ਦਿਨ ਲੱਗਣਾ, 2 ਦਿਨ ਲੱਗਣਾ, 3 ਦਿਨ ਲੱਗਣਾ, ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ। ਹੁਣ ਜੇ ਇੱਥੇ ਬੈਠਣਾ, ਪਰਚਾ ਦਰਜ ਹੋਇਆ ਹੈ, ਸਾਨੂੰ ਕਹਿੰਦੇ ਆ ਉਹਨਾਂ ਦਾ ਜਿਹੜਾ ਉਹਦੀ ਜਿਹੜੀ ਲੋਕੇਸ਼ਨ ਬੰਦ ਹੋ ਗਈ ਹੈ, ਲੋਕੇਸ਼ਨ ਉਹਦੀ ਬੰਦ ਹੋ ਗਈ ਹੈ, ਉਹਦਾ ਪਰਿਵਾਰ ਦੀ ਨਹੀਂ ਹੋ ਗਈ। ਉਹਦੀ ਮਾਂ ਨੂੰ ਚੁੱਕੋ, ਉਹਦੀ ਭੈਣ ਨੂੰ ਚੁੱਕੋ, ਉਹਦੇ ਪਿਓ ਨੂੰ ਚੁੱਕੋ, ਮਾਂ ਨੂੰ ਚੁੱਕੋ, ਆਪਣੇ ਆਪ ਹੀ ਮੁੰਡਾ ਪੇਸ਼ ਹੋਏਗਾ। ਮੈਂ 10 ਮਿੰਟ ਮੈਨੂੰ ਛੁੱਟੀ ਦੇ ਦੇਣ, ਬੰਦੇ ਦਾ ਬੰਦਾ ਮਾਰ ਦਿੰਦਾ ਨਾ ਮੈਂ ਉਹਨਾਂ ਦਾ ਪਰਚਾ ਕਰਦਾ ਨਾ ਮੇਰਾ ਉਹ ਕਰਨ, ਗੱਲ ਮੁੱਕ ਗਈ। ਬਾਕੀ ਇਹਨਾਂ ਨਹੀਂ ਮੈਨੂੰ ਪਤਾ ਕੀ ਦੁਸ਼ਮਣੀ ਹੈ, ਬਾਕੀ ਦੁਸ਼ਮਣੀ ਹੋਣਾ ਇਹਨਾਂ ਨਾਲ ਮਹਾਰਾਜ ਦੇ ਇਹਨਾਂ ਨੇ ਪਾਲੀ ਹੈ ਤੇ ਉਹ ਬਾਹ ਮਹਾਰਾਜ ਹੁਣ ਜਾਣੇਗਾ।
ਦੂਸਰੇ ਪਾਸੇ SHO civil line Prabhjot Singh ਨੇ ਕਿਹਾ ਕਿ ਉਹਨਾਂ ਨੇ ਤੁਰੰਤ ਮਾਮਲਾ ਦਰਜ ਕਰ ਲਿਆ ਸੀ, ਜਲਦ ਹੀ ਮੁੱਖ ਦੋਸ਼ੀ ਪੁਲਿਸ ਦੀ ਹਿਰਾਸਤ ਵਿੱਚ ਹੋਵੇਗਾ।
ਕੱਲ ਦੋ ਸ਼ੂਟ ਆਊਟ ਹੋਏ ਸੀ, ਦੋ ਪੁਲਿਸ 'ਚ ਦੋ ਗਰੁੱਪਾਂ 'ਚ ਲੜਾਈ ਹੋਈ ਸੀ। ਕਾਰਨ ਦਾ ਅਸੀਂ ਪਤਾ ਕਰ ਰਹੇ ਹਾਂ ਤੇ ਇਹਦੀ ਇਨਵੈਸਟੀਗੇਸ਼ਨ FIR ਕੱਲ ਉਸੇ ਵੇਲੇ ਇਹਨਾਂ ਦੇ ਬਿਆਨਾਂ ਤੇ, ਜਿਨ੍ਹਾਂ ਦੀ ਡੈਥ ਹੋਈ ਉਹਨਾਂ ਦੇ ਫਾਦਰ ਮਦਰ ਦੇ ਬਿਆਨਾਂ ਤੇ FIR 302 ਦੇ ਤਹਿਤ ਜੋ ਵੀ ਨਵੀਂ ਧਾਰਾਵਾਂ ਦੇ BNS ਦੇ ਤਹਿਤ ਕਾਰਵਾਈ ਹੋ ਗਈ। ਦੋਸ਼ੀ ਜਿਹੜੇ ਆ ਨਾਮਜ਼ਦ ਹੋ ਗਏ ਆ ਪੰਜ ਟੀਮਾਂ ਬਾਹੁਕਮ ਐਸਐਸਪੀ ਸਾਹਿਬ ਦੇ ਲੱਗੀਆਂ ਹੈ। ਬਹੁਤ ਜਲਦ ਦੋਸ਼ੀ ਗ੍ਰਿਫਤਾਰ ਕੀਤੇ ਜਾਣਗੇ। ਰਿਸ਼ਤੇਦਾਰਾਂ, ਜਿਹੜੇ ਦੋਸ਼ੀਆਂ ਦੇ ਰਿਸ਼ਤੇਦਾਰਾਂ ਦੀ ਪੁੱਛਗਿੱਛ ਚੱਲ ਰਹੀ ਆ, ਕੁਛ ਅਸੀਂ ਸ਼ੱਕ ਦੇ ਆਧਾਰ ਤੇ ਬਿਠਾਏ ਵੀ ਆ। ਇਹ ਬਹੁਤ ਛੇਤੀ ਰਿਜ਼ਲਟ ਆ ਜਾਣਗੇ। ਧਰਨਾ ਇਹਨਾਂ ਨੇ ਇਸੇ ਰੋਸ ਚ ਲਾਇਆ ਕਿ ਪਹਿਲਾਂ ਦੋਸ਼ੀ ਫੜੋ। ਦੇਖੋ, ਦੋਸ਼ੀ ਫੜਨਾ ਪੁਲਿਸ ਦੀ ਮੋਰਲ ਰਿਸਪੌਂਸਿਬਿਲਟੀ, ਅਸੀਂ ਫੜਨੇ ਹੀ ਫੜਨੇ। ਜਦੋਂ ਨਾਮਜ਼ਦ ਹੋ ਗਏ, ਦੋਸ਼ੀ ਫੜਾਂਗੇ। ਮੈਂ ਇਹਨਾਂ ਨੂੰ ਆਸ਼ਵਾਸਨ ਹੀ ਦੇ ਸਕਦਾ, ਐਫਆਈਆਰ ਹੋ ਗਈ ਆ, ਦੋਸ਼ੀ ਬਾਈ ਨੇਮ ਨਾਮਜ਼ਦ ਹੋ ਗਏ ਆ। ਹੁਣ ਧਰਨੇ ਲਾਉਣ ਦਾ ਤੇ ਕੋਈ ਮੇਰੇ ਖਿਆਲ 'ਚ ਕੋਈ ਕਲੂ ਨਹੀਂ ਰਹਿ ਗਿਆ। ਦੋਸ਼ੀ ਬਹੁਤ ਹੀ ਜਲਦ, ਮੈਡਮ ਨੇ ਪੰਜ ਛੇ ਟੀਮਾਂ ਲਾਈਆਂ, ਅਸੀਂ ਵੀ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰਨ ਦੇ, ਸ਼ੱਕੀ ਬੰਦੇ ਕਾਫੀ ਬਿਠਾਏ ਆ। ਹੁਣ ਧਰਨਾ ਲਾਉਣਾ ਇਹ ਇਹਨਾਂ ਦਾ ਰਾਈਟ ਆ ਜੇ ਲਾਉਣਾ ਜੇ, ਪਰ ਬਹੁਤ ਜਲਦੀ ਦੋਸ਼ੀ ਫੜੇ ਜਾਣਗੇ। ਕੋਈ ਵੀ ਦੋਸ਼ੀ ਜਿਹੜਾ ਵੀ ਸਪੇਅਰ ਨਹੀਂ ਕੀਤਾ ਜਾਵੇਗਾ।
ਗੁਰਦਾਸਪੁਰ ਤੋਂ ਜਗਜੀਤ ਸਿੰਘ ਦੀ ਖਾਸ ਰਿਪੋਰਟ।